ਕੁਝ ਕੁ ਮਜ਼ਦੂਰਾਂ ਨੂੰ ਛੱਡ ਕੇ ਬਾਕੀ ਸਾਰੇ ਮਜ਼ਦੂਰ ਇਸ ਇੱਕ ਮਈ ਤੋਂ ਅਣਜਾਣ ਨੇ, ਪਤਾ ਨਹੀਂ ਵੀ ਕਿਉਂ ਮਨਾਈ ਜਾਂਦੀ ਹੈ। ਮੈਂ ਇਹਨਾਂ ਨੂੰ ਦੱਸਦਾ ਵੀ ਕਿਉਂ ਮਨਾਈ ਜਾਂਦੀ ਹੈ। ਸ਼ਿਕਾਗੋ ਦੇ ਵਿੱਚ ਇੱਕ ਅੰਦੋਲਨ ਹੋਇਆ ਸੀ ਮਜ਼ਦੂਰਾਂ ਦਾ। ਮਜ਼ਦੂਰ ਕਹਿੰਦੇ ਸੀ ਵੀ ਅਸੀਂ ਅੱਠ ਘੰਟੇ ਕੰਮ ਕਰਾਂਗੇ, ਕਿਉਂਕਿ ਸਰਕਾਰ ਉਹਨਾਂ ਤੋਂ ਜ਼ਿਆਦਾ ਟਾਈਮ ਕੰਮ ਲੈਂਦੀ ਸੀ। ਤਾਂ ਉਹਨਾਂ ਨੇ ਇੱਕ ਸੜਕ ਦੇ ਰੋਡ ਦੇ ਉੱਪਰ ਇੱਕ ਧਰਨਾ ਲਾਤਾ। ਧਰਨੇ ਦੇ ਵਿੱਚ ਆ ਕੇ ਪੁਲਿਸ ਨੇ ਉਹਨਾਂ ਨੂੰ ਮਜ਼ਦੂਰਾਂ ਨੂੰ ਘੇਰ ਲਿਆ, ਜਿਹਦੇ ਵਿੱਚ ਇੱਕ ਚਾਰ ਸਾਲ ਦਾ ਬੱਚਾ ਵੀ ਸੀ ਤੇ ਇੱਕ ਔਰਤ ਵੀ ਸੀ। ਉਸ ਔਰਤ ਦਾ ਬੱਚਾ ਤੇ ਹੋਰ ਸ਼ਹੀਦ ਮਜ਼ਦੂਰ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਹੀਦ ਹੋ ਗਏ। ਉਸ ਔਰਤ ਦੇ ਚਿੱਟੀ ਚੁੰਨੀ ਲਈ ਸੀ। ਉਹ ਚਿੱਟੀ ਚੁੰਨੀ ਦੇ ਵਿੱਚ ਉਸ ਆਪਣੇ ਚਾਰ ਸਾਲ ਦੇ ਬੱਚੇ ਨੂੰ ਲਪੇਟ ਲਿਆ। ਉਹ ਚਿੱਟੀ ਚੁੰਨੀ ਦਾ ਲਾ- ਰੰਗ ਲਾਲ ਹੋ ਗਿਆ। ਪਹਿਲਾਂ ਜਿਹੜਾ ਮਜ਼ਦੂਰਾਂ ਦਾ ਝੰਡਾ ਸੀ, ਉਹ ਚਿੱਟਾ ਹੁੰਦਾ ਸੀ। ਉਸ ਤੋਂ ਬਾਅਦ ਇਹ ਝੰਡਾ ਲਾਲ ਰੰਗ ਦਾ ਹੋ ਗਿਆ, ਜਿਹੜਾ ਕਿ ਤੁਸੀਂ ਹਰ ਸਾਲ ਮੰਡੀ ਦੇ ਵਿੱਚ ਚੜਾਉਂਦੇ ਹੋ, ਲਹਿਰਾਉਂਦੇ ਹੋ। ਇਸ ਲਈ ਇੱਕ ਮਈ ਨੂੰ ਉਹਨਾਂ ਮਜ਼ਦੂਰਾਂ ਦੀ ਯਾਦ ਦੇ ਵਿੱਚ ਇੱਕ ਮਜ਼ਦੂਰ ਦਿਵਸ ਮਨਾਇਆ ਜਾਂਦਾ। ਸਾਰੇ ਮਜ਼ਦੂਰ ਨੇ ਇਸ ਦਿਨ ਛੁੱਟੀ ਕਰਦੇ ਨੇ, ਪਰ।